ਰਿਜ਼ਲਟ ਆਉਣ 'ਚ ਪੂਰੇ 15 ਘੰਟੇ ਦਾ ਸਮਾਂ ਰਹਿ ਚੁੱਕਿਆ ਹੈ। 15 ਘੰਟੇ ਤੋਂ ਬਾਅਦ ਤਸਵੀਰ ਸਾਫ਼ ਹੋ ਜਾਵੇਗੀ ਕਿ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਦਾ ਅੱਗੇ ਚੱਲ ਰਿਹਾ। ਕੀ ਮੰਨਦੇ ਹੋ ਕਿ ਪੂਰੇ ਫੁੱਲ ਮੁਕਾਬਲੇ 'ਚ ਉੱਥੇ ਕਾਂਗਰਸ ਪਾਰਟੀ ਜਿੱਤ ਸਕਦੀ ਹੈ?
ਜਿੱਤ ਨਹੀਂ ਸਕਦੀ ਜੀ, ਜਿੱਤ ਰਹੀ ਹੈ। ਇਹ ਮੈਂ ਦਾਅਵੇ ਨਾਲ ਕਹਿਣਾ, 100 ਦੀ 100% ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਆ, ਉਹ ਕਾਂਗਰਸ ਪਾਰਟੀ ਆ ਜਿਹੜੀ ਉਹ ਜਿੱਤ ਚੁੱਕੀ ਆ।
ਜਾਣੀ ਕਿ ਪਹਿਲੀ ਰਿਪੋਰਟ ਦੀ ਜੇ ਗੱਲਬਾਤ ਕਰੀਏ, 9, 9:30 ਵਜੇ ਨੂੰ ਪਹਿਲੀ ਰਿਪੋਰਟ ਆ ਜਾਵੇਗੀ।
ਤੇ ਤੁਸੀਂ ਦੇਖੋਗੇ ਕਾਂਗਰਸ 8 ਵਜੇ ਤੋਂ ਲੈ ਕੇ ਉੱਪਰ ਹੀ ਉੱਪਰ ਜਾਂਦੀ ਰਹੂਗੀ।
ਜਿਹੜੇ ਐਗਜ਼ਿਟ ਪੋਲ ਵੱਧ ਸੀਟਾਂ ਦੱਸ ਰਹੇ ਨੇ ਪੰਜਾਬ ਚੋਂ, ਉਹ ਕਾਂਗਰਸ ਪਾਰਟੀ ਦੀਆਂ ਸੀਟਾਂ ਦੱਸ ਰਹੇ। ਸੋ 15 ਘੰਟੇ ਦੀ ਵੇਟ ਕਰੋ।
ਜਿਹੜੇ 25 ਦਿਨ ਲਾਸਟ ਗਏ ਆ, ਦੋ ਉੱਥੋਂ ਦੇ ਕੈਬਨਿਟ ਮੰਤਰੀ ਆ, ਹਰਜੋਤ ਬੈਂਸ ਜੀ ਤੇ ਆਪਣੇ ਅਨਮੋਲ ਗਗਨਮਾਨ ਖਰੜ ਆ, ਉਹ ਵੀ ਜਿਹੜਾ ਅਨੰਦਪੁਰ ਸਾਹਿਬ ਚ ਪੈਂਦਾ, ਪਰ ਉਹਨਾਂ ਦੀ ਹਿੰਮਤ ਨਹੀਂ ਹੋਈ ਵੀ ਸ਼ੀਸ਼ੇ ਖੋਲ੍ਹ ਕੇ ਪ੍ਰਚਾਰ ਕਰ ਸਕਣ।
ਬਹੁਜਨ ਸਮਾਜ ਪਾਰਟੀ ਦਾ ਗੜ੍ਹ ਦੱਸਿਆ ਜਾਂਦਾ ਸ੍ਰੀ ਅਨੰਦਪੁਰ ਸਾਹਿਬ, ਕਿਉਂਕਿ ਉੱਥੇ ਐਮਐਲਏ ਵੀ ਨੇ ਉਹਨਾਂ ਦੇ। ਕੀ ਲੱਗਦਾ ਤੁਹਾਨੂੰ ਬਹੁਜਨ ਸਮਾਜ ਪਾਰਟੀ ਦਾ ਕਿਵੇਂ ਦਾ ਰਹਿਣ ਵਾਲਾ?
ਪਿਛਲੇ ਸਮੇਂ 'ਚ ਬਸਪਾ ਤੇ ਅਕਾਲੀ ਦਲ ਦਾ ਵੀ ਗੱਠਜੋੜ ਰਿਹਾ। ਇਸ ਕਰਕੇ ਮੈਂ ਕਹਿਣਾ ਵੀ ਭਾਜਪਾ, ਅਕਾਲੀ ਦਲ ਤੇ ਬਸਪਾ ਤਿੰਨੇ ਇਸ ਵਾਰ ਅਲੱਗ-ਅਲੱਗ ਲੜ ਰਹੇ ਆ, ਜਿਹਦਾ ਜਾਣੀ ਅਸੀਂ ਸਮਝਦੇ ਹਾਂ 100 ਦੀ 100% ਫਾਇਦਾ ਜਿਹੜਾ ਕਾਂਗਰਸ ਨੂੰ ਹੋਣਾ। ਚੰਦੂਮਾਜਰਾ ਸਾਹਿਬ ਉਸ ਤਰੀਕੇ ਨਾਲ ਨਹੀਂ ਆਪਣੇ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਕੰਪੇਨ ਕੀਤੀ ਕਿ ਜਿਵੇਂ ਇੱਕ ਜੇਤੂ ਉਮੀਦਵਾਰ ਕਰਦਾ ਹੁੰਦਾ। ਬਹੁਤ ਮੱਠੀ ਰਫ਼ਤਾਰ ਨਾਲ ਉਹਨਾਂ ਨੇ ਬਸ ਵੀ ਜਿੱਥੇ ਚਲੇ ਗਏ ਚਲੇ ਗਏ। ਉਹ ਜਾਣੀ ਮੈਂ ਸਮਝਦਾ ਉਹ ਪਹਿਲਾਂ ਹੀ ਆਪਣੀ ਹਾਰ ਆ ਜਿਹੜੀ ਉਹ ਮੰਨ ਚੁੱਕੇ ਨੇ।
ਤੁਸੀਂ ਰਿਜ਼ਲਟ ਤਾਂ ਫਿਰ ਕੱਢ ਦਿੱਤਾ ਕਿ ਸਾਡੀ ਆਮ ਆਦਮੀ ਪਾਰਟੀ ਨਾਲ ਟੱਕਰ ਆ, ਆਮ ਆਦਮੀ ਪਾਰਟੀ ਨਾਲ ਮੁਕਾਬਲਾ।
ਬਿਲਕੁਲ ਜੀ, ਉੱਥੇ ਜਿਹੜੀ ਟੱਕਰ ਆ ਅਨੰਦਪੁਰ ਸਾਹਿਬ ਹਲਕੇ 'ਚ, ਉਹ ਕੰਗ ਸਾਹਿਬ ਤੇ ਸਿੰਗਲਾ ਸਾਹਿਬ ਦੀ, ਮੇਨ ਜਿਹੜੇ ਦੋ ਲੀਡਰ ਆ, ਇਹਨਾਂ ਦੀ ਟੱਕਰ ਆ।
ਇਹਨੂੰ ਕੀ ਲੱਗਦਾ ਕਿੰਨੇ ਕੁ ਫਰਕ ਨਾਲ ਜਿੱਤ ਹਾਰ ਹੋਣੀ ਹੈ? ਜਿਵੇਂ ਜੱਜਮੈਂਟ ਹੁੰਦੀ ਆ ਵੀ 50,000 ਨਾਲ ਹੋ ਜੂ ਜਾਂ 10 20 ਹਜ਼ਾਰ ਦੀ ਪੇਚ ਅੜੂਗਾ, ਕੀ ਲੱਗਦਾ ਤੁਹਾਨੂੰ?
ਮੈਂ ਦੇਖੋ ਜੀ, ਵੱਡੇ ਲੀਡਰਾਂ ਵਾਂਗੂ ਅਸੀਂ ਇਹ ਆਮ ਆਦਮੀ ਵਾਲਿਆਂ ਵਾਂਗੂ 13-0 ਜਾਂ ਵੱਡੀਆਂ ਗੱਲਾਂ ਤਾਂ ਕਰਦੇ ਨਹੀਂ। ਫਾਈਟਿੰਗ ਮੁਕਾਬਲੇ 'ਚ ਮੈਂ ਸਮਝਦਾ ਕਿ ਉੱਥੋਂ ਵਿਜੇਇੰਦਰ ਸਿੰਗਲਾ ਜੀ 50,000 ਦੀ ਲੀਡ ਨਾਲ ਆ ਜਿਹੜੀ ਉਹ ਸੀਟ ਆ ਉਹ ਜਿੱਤ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈ ਚੁੱਕੀਆਂ ਹਨ ਮੈਂਬਰ ਪਾਰਲੀਮੈਂਟ ਦੀਆਂ ਅਤੇ ਹੁਣ ਰਿਜ਼ਲਟ ਆਉਂਦੇ ਨੇ 4 ਜੂਨ ਨੂੰ, ਜਾਣੀ ਕਿ ਰਿਜ਼ਲਟ ਆਉਣ 'ਚ ਪੂਰੇ 15 ਘੰਟੇ ਦਾ ਸਮਾਂ ਰਹਿ ਚੁੱਕਿਆ ਹੈ। 15 ਘੰਟੇ ਤੋਂ ਬਾਅਦ ਤਸਵੀਰ ਸਾਫ਼ ਹੋ ਜਾਵੇਗੀ ਕਿ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਦਾ ਅੱਗੇ ਚੱਲ ਰਿਹਾ। ਉਸ ਤੋਂ ਬਾਅਦ ਰਿਜ਼ਲਟ ਫਾਈਨਲ ਆ ਜਾਣੇ ਨੇ। ਸੋ 15 ਘੰਟੇ ਦੀ ਵੇਟ ਵੱਡੇ ਵੱਡੇ ਲੀਡਰਾਂ ਨੂੰ ਬਹੁਤ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਕਰ ਰਹੀ ਆ ਕਿ ਕਿਹੜਾ ਉਮੀਦਵਾਰ ਜਿੱਤੂਗਾ, ਕਿਹੜਾ ਉਮੀਦਵਾਰ ਅੱਗੇ ਜਾਊ। ਹਜੇ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਸਾਨੂੰ ਇੰਨੀਆਂ ਵੋਟਾਂ ਪੈ ਸਕਦੀਆਂ ਨੇ, ਬੀਜੇਪੀ ਨੂੰ ਇੰਨੀਆਂ ਪੈ ਸਕਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਇੰਨੀਆਂ ਪੈ ਸਕਦੀਆਂ ਨੇ। ਸੋ ਲਗਾਤਾਰ ਜਿਹੜੇ ਸਾਰੇ ਉਮੀਦਵਾਰ ਨੇ ਆਪਣੇ ਘਰਾਂ ਦੇ ਵਿੱਚ ਬੈਠੇ, ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਜੱਜਮੈਂਟਾਂ ਲਗਾ ਰਹੇ ਨੇ ਕਿ ਕਿਸ ਤਰ੍ਹਾਂ ਦੇ ਰਿਜ਼ਲਟ ਰਹਿਣਗੇ, ਕਿਸ ਤਰ੍ਹਾਂ ਦੇ ਨਤੀਜੇ ਰਹਿਣਗੇ। ਸੋ 15 ਘੰਟੇ ਦੀ ਵੇਟ ਕਰਨੀ ਪੈਣੀ ਆ ਤੁਹਾਨੂੰ। ਉਸ ਤੋਂ ਬਾਅਦ ਰਿਜ਼ਲਟ ਸ਼ੁਰੂ ਹੋਣੇ ਹਨ। ਸਵੇਰੇ 8 ਵਜੇ 4 ਜੂਨ ਨੂੰ ਰਿਜ਼ਲਟ ਸ਼ੁਰੂਆਤ ਹੋ ਜਾਵੇਗੀ। ਜਾਣੀ ਕਿ ਪਹਿਲੀ ਰਿਪੋਰਟ ਦੀ ਜੇ ਗੱਲਬਾਤ ਕਰੀਏ, 9, 9:30 ਵਜੇ ਨੂੰ ਪਹਿਲੀ ਰਿਪੋਰਟ ਆ ਜਾਵੇਗੀ ਕਿ ਕੌਣ ਅੱਗੇ ਚੱਲ ਰਿਹਾ, ਕਿਹੜਾ ਉਮੀਦਵਾਰ ਅੱਗੇ ਚੱਲ ਰਿਹਾ। ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਾਂਗੇ, ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਟੱਕਰ ਆ। ਸ਼੍ਰੀ ਵਿਜੇਂਦਰ ਸਿੰਗਲਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰੇਮ ਸਿੰਘ ਚੰਦੂ ਮਾਜਰਾ, ਆਮ ਆਦਮੀ ਪਾਰਟੀ ਤੋਂ ਮਾਲਵਿੰਦਰ ਸਿੰਘ ਕੰਗ, ਜਾਣੀ ਕਿ ਬਹੁਤ ਜ਼ਬਰਦਸਤ ਟੱਕਰ ਆ। ਅਤੇ ਬੀਐਸਪੀ ਤੋਂ ਜੇ ਗੱਲਬਾਤ ਕਰੀਏ ਤਾਂ ਗੜੀ ਉਹਨਾਂ ਦੇ ਪ੍ਰਧਾਨ ਨੇ, ਜਿਹੜੇ ਸੂਬੇ ਦੇ ਪ੍ਰਧਾਨ ਨੇ, ਉਹ ਮੈਦਾਨ 'ਚ ਨੇ। ਸੋ ਲਗਾਤਾਰ ਜਿਹੜੇ ਨਤੀਜੇ ਨੇ ਉਹ ਜਦੋਂ ਆਉਣੇ ਸ਼ੁਰੂ ਹੋ ਗਏ, ਜੱਜਮੈਂਟ ਉਦੋਂ ਹੀ ਹੋਣੀ ਆ ਕਿ ਕਿਹੜਾ ਅੱਗੇ ਚੱਲ ਰਿਹਾ। ਬਹੁਤ ਜੇ ਜ਼ਬਰਦਸਤ ਟੱਕਰ ਦੀ ਲਾਈਏ, ਐਗਜ਼ਿਟ ਪੋਲ ਦੀ ਗੱਲ ਲਾਈਏ ਤਾਂ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਨੂੰ ਆ ਰਹੀਆਂ ਨੇ, ਇੱਥੋਂ ਤੱਕ ਜੱਜਮੈਂਟ ਦੇ ਰਹੇ ਨੇ ਚੈਨਲ। ਅਤੇ ਦੂਜੇ ਨੰਬਰ ਤੇ ਕਈ ਪਾਰਟੀਆਂ ਨੂੰ ਦੱਸਿਆ ਜਾ ਰਿਹਾ, ਬੀਜੇਪੀ ਵੀ ਉਹਦੇ ਵਿੱਚ ਆਉਂਦੀ ਆ, ਆਮ ਆਦਮੀ ਪਾਰਟੀ ਵੀ ਉਹਦੇ ਵਿੱਚ ਆਉਂਦੀ ਆ, ਪਰ ਸਭ ਤੋਂ ਜਿਹੜੇ ਐਗਜ਼ਿਟ ਪੋਲ ਵੱਧ ਸੀਟਾਂ ਦੱਸ ਰਹੇ ਨੇ ਪੰਜਾਬ ਚੋਂ, ਉਹ ਕਾਂਗਰਸ ਪਾਰਟੀ ਦੀਆਂ ਸੀਟਾਂ ਦੱਸ ਰਹੇ। ਸੋ 15 ਘੰਟੇ ਦੀ ਵੇਟ ਕਰੋ, ਉਸ ਤੋਂ ਬਾਅਦ ਤੁਹਾਨੂੰ ਸਾਰਾ ਪਤਾ ਲੱਗ ਜਾਣਾ, ਤਸਵੀਰ ਸਾਫ਼ ਹੋ ਜਾਣੀ ਹੈ। ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਉਹ ਵੀ ਜੱਜਮੈਂਟਾਂ ਲਾ ਰਹੇ ਨੇ ਕਿ ਕਿਹੜੀ ਸੀਟ ਤੋਂ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਦਾ ਅੱਗੇ ਜਾ ਸਕਦਾ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਵਿਜੇਂਦਰ ਸਿੰਗਲਾ ਦੇ ਨਜ਼ਦੀਕੀ ਨੇ, ਜਿਨ੍ਹਾਂ ਨੇ ਸ੍ਰੀ ਅਨੰਦਪੁਰ ਸਾਹਿਬ ਕੰਪੇਨ ਕੀਤੀ, ਸਾਡੇ ਨਾਲ ਮੌਜੂਦ ਨੇ ਅਤੇ 15 ਘੰਟੇ ਦੀ ਵੇਟ ਕਰ ਰਹੇ ਨੇ। ਹਾਂਜੀ ਕੰਦੋਲਾ ਸਾਹਿਬ, 15 ਘੰਟੇ ਦੀ ਵੇਟ ਫਿਰ ਕਿਸ ਮੁਸ਼ੱਕਤ ਚ ਲੰਘ ਰਹੀ ਆ, ਕਿਵੇਂ ਜੱਜਮੈਂਟਾਂ ਲੱਗ ਰਹੀਆਂ ਨੇ?
ਬਿਲਕੁਲ, ਪਹਿਲਾਂ ਤਾਂ ਮਾਝਾ ਸਾਹਿਬ ਤੁਹਾਡੇ ਸੈਂਟਰਲ ਟੀਵੀ ਦਾ ਤੇ ਤੁਹਾਡਾ ਅਮਨ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤੇ ਜਿੱਥੋਂ ਤੱਕ ਵੇਟ ਦਾ ਸਵਾਲ ਆ, ਲੰਬੀ ਕੰਪੇਨਿੰਗ ਆ ਜਿਹੜੀ ਚੱਲੀ ਹੈ, ਤਕਰੀਬਨ 1 ਮਹੀਨੇ ਬਾਅਦ ਆ ਜਿਹੜੀ 1 ਜੂਨ ਨੂੰ ਵੋਟਾਂ ਪਈਆਂ ਨੇ ਤੇ ਬਹੁਤ ਚੰਗਾ ਜਿਹੜਾ ਰਿਸਪੌਂਸ ਆ ਵੋਟਰਾਂ ਦਾ, ਬਹੁਤ ਚੰਗਾ ਉਤਸ਼ਾਹ ਹੈ। 45 ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਵੀ ਬਹੁਤ ਚੰਗੀ ਜਿਹੜੀ ਕੰਪੇਨਿੰਗ ਹੋਈ ਆ, ਜਿਹਦੇ ਬਹੁਤ ਜਾਣੀ ਚੰਗੇ ਨਤੀਜੇ ਆਉਣ ਦੀ ਆਸ ਆ ਤੇ ਇਹ 15 ਘੰਟੇ ਵੀ ਇਸੇ ਆਸ 'ਚ ਲੰਘਣਗੇ ਤੇ ਵੀ ਪਰਮਾਤਮਾ ਸੁੱਖ ਰੱਖੇ, ਅਨੰਦਪੁਰ ਸਾਹਿਬ ਤੋਂ ਬਹੁਤ ਜਿਹੜੇ ਚੰਗੇ ਨਤੀਜੇ ਨੇ ਉਹ ਆ ਰਹੇ।
ਸ੍ਰੀ ਅਨੰਦਪੁਰ ਸਾਹਿਬ ਤੇ ਬਹੁਤ ਸਮਾਂ ਰਹੇ ਹੋ ਤੁਸੀਂ, ਉੱਥੇ ਵਿਜੇਂਦਰ ਸਿੰਗਲਾ ਨੇ ਸੰਗਰੂਰ ਤੋਂ ਵਿਧਾਨ ਸਭਾ ਪਹਿਲਾਂ ਜਿੱਤੇ ਨੇ, ਕੈਬਨਿਟ ਮੰਤਰੀ ਰਹੇ ਨੇ, ਕਿਵੇਂ ਦਾ ਉਹਨਾਂ ਦਾ, ਕਿਵੇਂ ਦੀ ਲੱਗੀ ਵੇਵ, ਉਹਨਾਂ ਦੇ ਮੁਕਾਬਲੇ 'ਚ ਨੇ ਉਹ ਜਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਦੇਖੋ ਜੀ, ਜਦੋਂ ਅਸੀਂ ਨਵਾਂ ਕੈਂਡੀਡੇਟ ਨਾ ਦੂਸਰੀ ਜਗ੍ਹਾ ਤੇ ਜਾਂਦਾ ਤਾਂ ਉੱਥੇ ਜਾ ਕੇ ਹੀ ਪਤਾ ਲੱਗਦਾ। ਮੈਂ ਤਕਰੀਬਨ ਜਦੋਂ ਤੋਂ 1 ਤਰੀਕ ਤੋਂ ਬਾਅਦ ਟਿਕਟ ਅਨਾਉਂਸ ਹੋਈ, 5 ਤਰੀਕ ਤੋਂ ਬਾਅਦ ਮੈਂ ਉੱਥੇ ਚਲਿਆ ਗਿਆ। ਉੱਥੇ ਜਾ ਕੇ ਪਤਾ ਲੱਗਿਆ ਕਿ ਉੱਥੇ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਆ ਉਹ ਬਹੁਤ ਪੱਕਾ ਵਰਕਰ ਆ। ਉਹਦਾ ਇੱਕ ਕਾਰਨ ਆ ਕਿ ਜਿਹੜੇ ਵਿਜੇਂਦਰ ਸਿੰਗਲਾ ਜੀ ਆ, ਇਹਨਾਂ ਦੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ, ਉਹਨਾਂ ਦੀ ਉਸ ਇਲਾਕੇ ਨੂੰ ਦੇਣ ਰਹੀ ਆ। ਉਹਦਾ ਕਾਰਨ ਇੱਕ ਇਹ ਰਿਹਾ ਕਿ ਜਿਹੜੇ ਆਪਣੇ ਸਵਰਗੀ ਗਿਆਨੀ ਜੈਲ ਸਿੰਘ ਜੀ ਆਪਣੇ ਦੇਸ਼ ਦੇ ਰਾਸ਼ਟਰਪਤੀ ਵੀ ਰਹੇ, ਉਹਨਾਂ ਦਾ ਉਹ ਇਲਾਕਾ ਰਿਹਾ ਰੋਪੜ, ਜਿਹੜਾ ਉਹਨਾਂ ਦਾ ਅਨੰਦਪੁਰ ਸਾਹਿਬ ਸੀਟ ਆ ਜਿਹੜੀ 2009 ਚ ਬਣੀ ਆ ਤੇ ਪਹਿਲਾਂ ਇਹ ਰੋਪੜ ਹੁੰਦੀ ਸੀ, ਉਹਨਾਂ ਦਾ ਉਹ ਇਲਾਕਾ ਰਿਹਾ ਤੇ ਉਹ ਅਨੰਦਪੁਰ ਸਾਹਿਬ 'ਚ ਜਿਹੜੇ ਵੱਡੇ ਚਾਹੇ ਉਹ ਡੈਮ ਬਣੇ ਆ, ਨੰਗਲ ਡੈਮ ਬਣਿਆ, ਜਿਹੜੀ ਬਿਜਲੀ ਆ ਪਿੰਡਾਂ ਨੂੰ, ਉਹ ਗਿਆਨੀ ਜੈਲ ਸਿੰਘ ਦੀ ਦੇਣ ਆ। ਤੇ ਉਹ ਸੰਤ ਰਾਮ ਸਿੰਗਲਾ ਜੀ ਗਿਆਨੀ ਜੀ ਦੇ ਨਾਲ ਰਹੇ, ਤਾਂ ਇਸ ਕਰਕੇ ਉਸ ਇਲਾਕੇ ਦੇ ਵਿੱਚ ਗਿਆਨੀ ਜੀ ਪ੍ਰਤੀ, ਸੰਤ ਰਾਮ ਸਿੰਗਲਾ ਜੀ ਪ੍ਰਤੀ ਬਹੁਤ ਲੋਕਾਂ 'ਚ ਪਿਆਰ ਦੇਖਣ ਨੂੰ ਮਿਲਿਆ।
ਪੈਟ ਵਰਕਰ ਆ ਜਿਹੜਾ ਕਾਂਗਰਸ ਦਾ, ਕਾਂਗਰਸ ਨਾਲ ਤਕਰੀਬਨ ਆਜ਼ਾਦੀ ਤੋਂ ਬਾਅਦ ਜੁੜਿਆ ਹੋਇਆ, ਤੇ ਉਹਨਾਂ 'ਚ ਬਹੁਤ ਉਤਸ਼ਾਹ ਸੀ ਕਿ ਇੱਕ ਲੀਡਰ ਆ ਜਿਹੜਾ ਜਿਹਦੇ ਪਹਿਲਾਂ ਫਾਦਰ ਸਾਹਿਬ ਵੀ ਇੱਥੇ ਰਹੇ, ਅਸੀਂ ਉਹਨਾਂ ਨਾਲ ਵੀ ਕੰਮ ਕੀਤਾ ਤੇ ਉਹ ਪਾਰਟੀ ਨੇ ਸਾਨੂੰ ਦਿੱਤਾ। ਉਹਨਾਂ ਨੇ ਬਹੁਤ ਉਤਸ਼ਾਹ ਨਾਲ, ਬਹੁਤ ਉਤਸ਼ਾਹ ਨਾਲ ਕੰਮ ਕੀਤਾ। ਮੈਂ ਤੁਹਾਨੂੰ ਸ਼ਬਦਾਂ 'ਚ ਨਹੀਂ ਦੱਸ ਸਕਦਾ, ਜਾਣੀ ਆਪ ਮੁਹਾਰੇ ਲੋਕਾਂ ਨੇ ਪਿੰਡਾਂ 'ਚ ਪ੍ਰੋਗਰਾਮ ਕੀਤੇ। ਉੱਥੇ ਦੇ ਜਿਹੜੇ ਲੋਕਲ ਲੀਡਰ ਆ, 9 ਵਿਧਾਨ ਸਭਾ ਹਲਕਿਆਂ, ਨਵਾਂ ਸ਼ਹਿਰ ਤੋਂ ਲੈ ਕੇ ਬੰਗਾ, ਬਲਾਚੌਰ, ਉਹਦੇ 'ਚ ਰੂਪਨਗਰ ਆ ਗਿਆ, ਗੜ੍ਹਸ਼ੰਕਰ ਆ ਗਿਆ, ਸ੍ਰੀ ਅਨੰਦਪੁਰ ਸਾਹਿਬ ਆ ਗਿਆ, ਸਾਰੀ ਜਾਣੀ ਹਲਕਾ ਇੰਚਾਰਜਾਂ ਨੇ ਵੀ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕੀਤਾ ਤੇ ਉਹਦੇ ਬਹੁਤ ਚੰਗੇ ਰਿਜ਼ਲਟ ਆ ਜਿਹੜੇ ਆ ਰਹੇ ਆ।
ਕਾਂਗਰਸ ਪਾਰਟੀ ਕੀ ਮੰਨਦੇ ਹੋ ਕਿ ਪੂਰੇ ਫੁੱਲ ਮੁਕਾਬਲੇ 'ਚ ਉੱਥੇ ਕਾਂਗਰਸ ਪਾਰਟੀ ਜਿੱਤ ਸਕਦੀ ਆ?
ਜਿੱਤ ਨਹੀਂ ਸਕਦੀ ਜੀ, ਜਿੱਤ ਰਹੀ ਹੈ। ਇਹ ਮੈਂ ਦਾਅਵੇ ਨਾਲ ਕਹਿਣਾ, 100 ਦੀ 100% ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਆ, ਉਹ ਕਾਂਗਰਸ ਪਾਰਟੀ ਆ ਜਿਹੜੀ ਉਹ ਜਿੱਤ ਚੁੱਕੀ ਆ। ਉਹਦਾ ਜਿਹੜਾ ਐਲਾਨ ਆ, ਜਿਵੇਂ ਭਾਰਤ ਦੇ ਸੰਵਿਧਾਨ ਮੁਤਾਬਕ ਪ੍ਰੋਸੈਸ ਹੈ, ਕੱਲ੍ਹ ਨੂੰ ਗਿਣਤੀ ਸਵੇਰੇ 8 ਵਜੇ ਤੋਂ ਸਟਾਰਟ ਹੋ ਜਾਣੀ ਹੈ ਤੇ ਤੁਸੀਂ ਦੇਖੋਗੇ ਕਾਂਗਰਸ 8 ਵਜੇ ਤੋਂ ਲੈ ਕੇ ਉੱਪਰ ਹੀ ਉੱਪਰ ਜਾਂਦੀ ਰਹੂਗੀ। ਉਹਦੇ ਕਾਰਨ ਆ ਕਿ ਮਾਹੌਲ ਆ ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਦੇ ਹੱਕ 'ਚ ਆ। ਦੂਸਰਾ, ਵਿਜੇਇੰਦਰ ਸਿੰਗਲਾ ਜੀ ਵੱਡੇ ਲੀਡਰ ਨੇ ਤੇ ਉਹਨਾਂ ਨੇ ਇੱਥੇ ਜਿਹੜੇ ਕੰਮ ਕੀਤੇ ਆ, ਉਹ ਤਕਰੀਬਨ ਸੋਸ਼ਲ ਮੀਡੀਆ ਦਾ ਜ਼ਮਾਨਾ, ਉੱਥੇ ਵੀ ਸਾਨੂੰ ਲੋਕਾਂ ਨੇ ਇਹ ਪੁੱਛਿਆ ਵੀ ਇਹ ਪੀਜੀਆਈ ਵਿਜੇਂਦਰ ਸਿੰਗਲਾ ਲੈ ਕੇ ਆਇਆ ਸੀ ਤੁਹਾਡੇ, ਇਹ ਟਾਟਾ ਦਾ ਹਸਪਤਾਲ ਵਿਜੇਂਦਰ ਸਿੰਗਲਾ ਲੈ ਕੇ ਆਇਆ, ਸੜਕਾਂ ਬਣਾਈਆਂ। ਉਹ ਜਿਹੜੇ ਉਰੇ ਡਿਵੈਲਪਮੈਂਟ ਦੇ ਕੰਮ ਸੀ ਬਤੌਰ ਮੰਤਰੀ ਰਹਿੰਦੇ ਆ, ਉਹ ਅਨੰਦਪੁਰ ਸਾਹਿਬ ਜਾ ਕੇ ਵੀ ਬੋਲਦੇ ਸੀ।
ਬਿਲਕੁਲ। ਆਮ ਆਦਮੀ ਪਾਰਟੀ ਤੋਂ ਮਾਲਵਿੰਦਰ ਸਿੰਘ ਕੰਗ ਵੱਡੇ ਦਿੱਗਜ ਨੇ, ਮੁੱਖ ਬੁਲਾਰੇ ਨੇ, ਸਦਾ ਹੀ ਐਕਟਿਵ ਰਹਿੰਦੇ ਸੀ ਪਹਿਲਾਂ ਵੀ, ਤੇ ਉਹ ਮੈਦਾਨ 'ਚ ਨੇ ਤੁਹਾਡੇ ਬਰਾਬਰ। ਕੀ ਲੱਗਦਾ, ਮਾਲਵਿੰਦਰ ਸਿੰਘ ਕੰਗ ਕਹਿ ਰਹੇ ਨੇ ਕਿ ਮੁਕਾਬਲਾ ਤਾਂ ਸਾਫ਼ ਹੋਇਆ ਪਿਆ, ਆਮ ਆਦਮੀ ਪਾਰਟੀ ਨੇ ਸ਼੍ਰੀ ਅਨੰਦਪੁਰ ਸਾਹਿਬ ਸੀਟ ਜਿੱਤ ਲੈਣੀ ਆ?
ਹਰ ਉਮੀਦਵਾਰ ਦਾ ਫਰਜ਼ ਹੈ ਆਪੋ ਆਪਣੀ ਚੋਣ ਕੰਪੇਨ ਨੂੰ ਚਲਾਉਣਾ। ਮਾਲਵਿੰਦਰ ਸਿੰਘ ਕੰਗ ਨੂੰ ਪਾਰਟੀ ਨੇ 2 ਸਾਲ ਪਹਿਲਾਂ ਉੱਥੇ ਇੰਚਾਰਜ ਲਾਤਾ ਸੀ, ਪਰ ਤੁਸੀਂ ਲਾਓ ਆਹ ਜਿਹੜੇ 25 ਦਿਨ ਲਾਸਟ ਗਏ ਆ, ਦੋ ਉੱਥੋਂ ਦੇ ਕੈਬਨਿਟ ਮੰਤਰੀ ਆ, ਹਰਜੋਤ ਬੈਂਸ ਜੀ ਤੇ ਆਪਣੇ ਅਨਮੋਲ ਗਗਨਮਾਨ ਖਰੜ ਹੈ, ਉਹ ਵੀ ਜਿਹੜਾ ਅਨੰਦਪੁਰ ਸਾਹਿਬ ਚ ਪੈਂਦਾ। ਮੋਹਾਲੀ ਆਪਣਾ ਦਿਲ ਹੈ ਪੰਜਾਬੀਆਂ ਦਾ ਤੇ ਬਹੁਤੇ ਕੈਬਨਿਟ ਮੰਤਰੀਆਂ ਦੇ ਉੱਥੇ ਘਰ ਆ, ਪਰ ਉਹਨਾਂ ਦੀ ਹਿੰਮਤ ਨਹੀਂ ਹੋਈ ਵੀ ਸ਼ੀਸ਼ੇ ਖੋਲ੍ਹ ਕੇ ਪ੍ਰਚਾਰ ਕਰ ਸਕਣ। ਲੋਕ ਇੰਨਾ ਉਹਨਾਂ ਤੋਂ ਅੱਕੇ ਹੋਏ ਆ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ। ਹਰਜੋਤ ਬੈਂਸ ਜੀ, ਮੈਂ ਅਨੰਦਪੁਰ ਸਾਹਿਬ ਹਲਕੇ 'ਚ ਰਿਹਾ, ਬਹੁਤ ਘੱਟ ਨਜ਼ਰ ਆਏ। ਉਹ ਵੀ ਕਿਤੇ ਰਾਤ ਬਰਾਤੇ ਆਪਣੇ ਪਰਸਨਲ ਬੰਦਿਆਂ ਨਾਲ ਮੀਟਿੰਗਾਂ ਦੇ ਰੂਪ 'ਚ ਹੀ ਉਹਨਾਂ ਨੇ ਛੋਟੇ ਛੋਟੀਆਂ ਮੀਟਿੰਗਾਂ ਕੀਤੀਆਂ, ਕੋਈ ਵੱਡਾ ਉਹ ਪ੍ਰੋਗਰਾਮ ਆ ਜਿਹੜਾ ਉਹ ਨਹੀਂ ਕਰ ਸਕੇ। ਤੇ ਲੋਕਾਂ ਦਾ ਉਹਨਾਂ ਪ੍ਰਤੀ ਗੁੱਸਾ ਸੀ ਕਿ ਤੁਸੀਂ ਇਹ ਜਿਹੜੇ ਵਾਅਦੇ ਕਰਕੇ ਪੰਜਾਬ ਦੀ ਅਸੀਂ ਤੁਹਾਨੂੰ 92 ਜਿਤਾ ਕੇ ਭੇਜਿਆ, ਫਿਰ ਤੁਸੀਂ ਕੈਬਨਿਟ ਮੰਤਰੀ ਹੋ, ਤੁਹਾਡੇ ਤੋਂ ਮਾਈਨਿੰਗ ਨਹੀਂ ਰੁਕ ਰਹੀ। ਅਨੰਦਪੁਰ ਸਾਹਿਬ ਦੇ ਜਿਹੜੇ ਏਰੀਏ ਦਾ ਸਾਰਾ ਨੂਰਪੁਰ ਬੇਦੀ, ਗੜ੍ਹਸ਼ੰਕਰ ਜਿਹੜਾ ਮਾਈਨਿੰਗ ਉੱਥੇ ਵੱਡਾ ਮੁੱਦਾ, ਉਹ ਖੁੱਲ੍ਹ ਕੇ ਪ੍ਰਚਾਰ ਨਹੀਂ ਕਰ ਸਕੇ। ਇੱਧਰੋਂ ਵੀ ਖਰੜ ਮੋਹਾਲੀ ਦੇ ਵਿੱਚੋਂ ਵੀ ਜਿਹੜੇ ਵਾਅਦੇ ਕੀਤੇ ਸੀ, ਲੋਕਾਂ ਨਾਲ, ਉਹ ਵਾਅਦਿਆਂ ਤੇ ਨਾ ਪੂਰਾ ਉਤਰਨ ਕਰਕੇ ਨਸ਼ਾ ਇੱਕ ਬੜਾ ਮੁੱਦਾ ਜਿਹੜਾ 2 ਸਾਲ 'ਚ ਵੱਧ ਗਿਆ, ਰਿਸ਼ਵਤਖੋਰੀ ਆ ਜਿਹੜੀ ਉਹ ਵੱਧ ਗਈ। ਜਿਹੜੇ ਲੋਕਾਂ ਦੇ ਮੁੱਦੇ ਸੀ ਉਹਨਾਂ ਕਰਕੇ ਆਮ ਆਦਮੀ ਦੇ ਲੀਡਰ ਨੇ ਜਿਹੜੇ ਉਹ ਫੇਸ ਨਹੀਂ ਕਰ ਸਕੇ। ਇਹ ਮਾਲਵਿੰਦਰ ਕੰਗ ਜੀ ਨੂੰ ਵੀ ਚੰਗੀ ਤਰ੍ਹਾਂ ਪਤਾ, ਉਹਨਾਂ ਨੇ ਬੜੀ ਜ਼ੋਰ ਲਾਇਆ, ਮਿਹਨਤ ਕੀਤੀ ਕਿ ਕੋਈ ਵੱਡੇ ਪ੍ਰੋਗਰਾਮ ਇਹ ਕੈਬਨਿਟ ਮੰਤਰੀ ਮੇਰੇ ਕਰਕੇ ਕਰਨ, ਪਰ ਉਹਨਾਂ ਨੇ ਜਨਤਾ ਤੋਂ ਡਰਦਿਆਂ ਨੇ ਕੋਈ ਚੰਗਾ ਰਿਸਪੌਂਸ ਨਹੀਂ ਦਿੱਤਾ।
ਬਿਲਕੁਲ। ਬੀਜੇਪੀ ਤੋਂ ਡਾਕਟਰ ਸੁਭਾਸ਼ ਸ਼ਰਮਾ ਉੱਥੇ ਮੈਦਾਨ 'ਚ ਨੇ, ਬੀਜੇਪੀ ਦਾ ਵੀ ਗੜ੍ਹ ਦੱਸਿਆ ਜਾਂਦਾ ਸ਼ਹਿਰੀ ਵੋਟ ਆ, ਕਿ ਬੀਜੇਪੀ ਨੂੰ ਪੱਲੜਾ ਭਾਰੀ ਹੋ ਸਕਦਾ ਬੀਜੇਪੀ ਦਾ ਸ਼ਹਿਰੀ ਵੋਟ ਦਾ। ਬੀਜੇਪੀ ਨੂੰ ਉਹ ਸੀਟ ਤੋਂ ਕਿਵੇਂ ਦੇਖਦੇ ਹੋ ਤੁਸੀਂ?
ਬੀਜੇਪੀ ਪਹਿਲੀ ਵਾਰ ਹੈ ਜਿਹੜੀ ਪੰਜਾਬ 'ਚ ਇਹ ਚੋਣ ਆ ਜੀ, ਤਕਰੀਬਨ ਪਿਛਲੇ 3 ਦਹਾਕਿਆਂ ਤੋਂ ਪਹਿਲਾਂ ਤਾਂ ਅਕਾਲੀ ਦਲ ਨਾਲ ਹੀ ਹੁੰਦਾ ਸੀ, ਪਹਿਲੀ ਵਾਰ ਆ ਜਿਹੜੇ ਉਹ ਅਲੱਗ ਚੋਣ ਲੜ ਰਹੇ ਆ। ਸਭ ਤੋਂ ਲੇਟ ਕੈਂਡੀਡੇਟ ਜੇ ਉਹਨਾਂ ਨੇ ਕੋਈ ਅਨਾਉਂਸ ਕੀਤਾ ਹੈ ਤਾਂ ਉਹ ਅਨੰਦਪੁਰ ਸਾਹਿਬ ਦਾ ਹੈ। ਅਰਵਿੰਦ ਖੰਨਾ ਜੀ ਵੀ ਹੋ ਗਏ ਸੀ ਜਿਹੜੇ ਸੰਗਰੂਰ ਤੋਂ, ਉਹ ਵੀ ਲੇਟ ਕਰੇ ਆ। ਸੁਭਾਸ਼ ਸ਼ਰਮਾ ਜੀ ਸਭ ਤੋਂ ਲੇਟ ਕੈਂਡੀਡੇਟ ਆ। ਉੱਥੋਂ ਜਿਹੜੇ ਲੋਕਲ ਕੈਂਡੀਡੇਟ ਆ ਅਵਿਨਾਸ਼ ਰਾਏ ਖੰਨਾ ਜੀ, ਪਹਿਲਾਂ ਉਹ ਅਕਾਲੀ ਦਲ ਤੇ ਭਾਜਪਾ ਤੋਂ ਇੱਕ ਵਾਰ ਉੱਥੋਂ ਜਿੱਤੇ ਵੀ ਆ ਤੇ ਉਹ ਸੀਨੀਅਰ ਲੀਡਰ ਸੀ, ਉਹਨਾਂ ਨੂੰ ਇਗਨੋਰ ਕਰਕੇ ਇਹਨਾਂ ਨੂੰ ਟਿਕਟ ਦਿੱਤੀ ਆ। ਤੇ ਉਹ ਬੀਜੇਪੀ ਦੀ ਜਿਹੜੀ ਦੂਸਰੀ ਲੀਡਰਸ਼ਿਪ ਆ ਉਹ ਵੀ ਕਿਤੇ ਨਹੀਂ ਦਿਖਾਈ ਦਿੱਤੀ।
ਠੀਕ ਹੈ।
ਉਹ ਅਵਿਨਾਸ਼ ਰਾਏ ਖੰਨਾ ਜੀ, ਚਾਹੇ ਉਹ ਮਦਨ ਮੋਹਨ ਮਿੱਤਲ ਜੀ ਪਹਿਲਾਂ ਬੀਜੇਪੀ 'ਚ ਤੇ ਫਿਰ ਅਕਾਲੀ ਦਲ ਚਲੇ ਗਏ, ਸੀਨੀਅਰ ਲੀਡਰ ਸੀ, ਉਹਨਾਂ ਨੇ ਵੀ ਕਿਤੇ ਜਾਣੀ ਉਹਨਾਂ ਦਾ ਕੋਈ ਸਾਥ ਨਹੀਂ ਦਿੱਤਾ। ਤੁਸੀਂ ਇਹ ਲਾਓ, ਵੱਡੇ ਸ਼ਹਿਰਾਂ ਨੂੰ ਛੱਡ ਕੇ ਪਿੰਡਾਂ ਦੇ ਵਿੱਚ ਕੋਈ 10 ਪਿੰਡਾਂ ਦੇ ਨਾਂ ਲੈ ਦੇਣ ਜਿੱਥੇ ਉਹ ਗਏ ਆ। ਪਿੰਡਾਂ 'ਚ ਉਹ ਜਾ ਹੀ ਨਹੀਂ ਸਕੇ। ਸ਼ਹਿਰਾਂ ਸ਼ਹਿਰਾਂ 'ਚ ਉਹ ਜ਼ਰੂਰ ਗਏ ਆ, ਪਰ ਉੱਥੇ ਦਾ ਜਿਹੜਾ ਵੋਟਰ ਆ ਬਹੁਤ ਸੂਝਵਾਨ ਆ। ਉੱਥੇ ਦਲਿਤ ਵੋਟਰ ਆ ਜਿਹੜੀ ਉਹਦੀ ਵੀ ਜਨਸੰਖਿਆ ਕਾਫੀ ਆ, ਬਹੁਤ ਸੂਝਵਾਨ ਵੋਟਰ ਨੇ ਤੇ ਪੜ੍ਹੇ ਲਿਖੇ ਨੇ। ਉਹ ਸਮਝਦੇ ਆ ਕਿ ਜਿਹੜੀ ਇਹ ਭਾਜਪਾ ਦੀ ਸਰਕਾਰ ਆ ਇਹਨੇ ਕਿਸ ਤਰ੍ਹਾਂ ਨਾਲ ਜਿਹੜਾ ਸੰਵਿਧਾਨ ਨੂੰ ਖਤਮ ਕਰਨ ਦਾ ਰਸਤਾ ਉਹ ਚੁਣਿਆ। ਖਟਕੜ ਕਲਾਂ ਦੇ ਵਿੱਚ ਰਾਹੁਲ ਗਾਂਧੀ ਜੀ ਆਏ, ਲੋਕਾਂ ਨਾਲ ਸਵਾਲ ਜਵਾਬ ਆ ਜਿਹੜੇ ਉਹ ਲੋਕਾਂ ਨੇ ਕੀਤੇ, ਉਹਨਾਂ ਨੇ ਜਵਾਬ ਦਿੱਤੇ ਤੇ ਭਾਜਪਾ ਦਾ ਉੱਥੇ ਕੁਛ ਨਹੀਂ ਰੱਖਿਆ ਜੀ।
ਠੀਕ ਹੈ। ਬਹੁਜਨ ਸਮਾਜ ਪਾਰਟੀ ਤੋਂ ਜਸਵੀਰ ਸਿੰਘ ਗੜੀ ਸੂਬੇ ਦੇ ਪ੍ਰਧਾਨ ਨੇ। ਬਹੁਜਨ ਸਮਾਜ ਪਾਰਟੀ ਦਾ ਗੜ੍ਹ ਦੱਸਿਆ ਜਾਂਦਾ ਸ੍ਰੀ ਅਨੰਦਪੁਰ ਸਾਹਿਬ, ਕਿਉਂਕਿ ਉੱਥੇ ਐਮਐਲਏ ਵੀ ਨੇ ਉਹਨਾਂ ਦੇ। ਕੀ ਲੱਗਦਾ ਤੁਹਾਨੂੰ ਬਹੁਜਨ ਸਮਾਜ ਪਾਰਟੀ ਦਾ ਕਿਵੇਂ ਦਾ ਰਹਿਣ ਵਾਲਾ?
ਲੋਕ ਨਾ ਇੱਕ ਇਹ ਦੇਖਦੇ ਆ, ਅੱਜ ਕੱਲ੍ਹ ਰਿਜ਼ਲਟ ਦੇਖਦੇ ਆ ਵੀ ਹਾਂ ਇਹ ਇੱਕ ਬੰਦੇ ਨੂੰ ਜਿਤਾ ਕੇ ਇਹਦੇ ਨਾਲ ਕੁਝ ਬਣੇਗਾ ਕਿ ਨਹੀਂ ਬਣੇਗਾ। ਗੜੀ ਸਾਹਿਬ ਚੰਗੇ ਇਨਸਾਨ ਨੇ, ਪਰ ਮੈਂ ਜਿਵੇਂ ਤੁਹਾਨੂੰ ਕਿਹਾ ਬਾਕੀ ਤਾਂ ਪਰਮਾਤਮਾ ਨੇ ਕਰਨਾ ਜੋ ਕਰਨਾ, ਵੋਟਰ ਨੇ ਆਪਣਾ ਫਤਵਾ ਦੇਤਾ, ਇਹ ਕੱਲ੍ਹ ਨੂੰ ਪਤਾ ਲੱਗ ਜਾਣਾ। ਪਰ ਇਹ ਤਿੰਨ ਪਾਰਟੀਆਂ ਇਕੱਠੀਆਂ ਵੀ ਲੜਦੀਆਂ ਰਹੀਆਂ ਨੇ। ਪਿਛਲੇ ਸਮੇਂ 'ਚ ਬਸਪਾ ਤੇ ਅਕਾਲੀ ਦਲ ਦਾ ਵੀ ਗੱਠਜੋੜ ਰਿਹਾ। ਇਸ ਕਰਕੇ ਮੈਂ ਕਹਿਣਾ ਵੀ ਭਾਜਪਾ, ਅਕਾਲੀ ਦਲ ਤੇ ਬਸਪਾ ਤਿੰਨੇ ਇਸ ਵਾਰ ਅਲੱਗ-ਅਲੱਗ ਲੜ ਰਹੇ ਆ, ਜਿਹਦਾ ਜਾਣੀ ਅਸੀਂ ਸਮਝਦੇ ਹਾਂ 100 ਦੀ 100% ਫਾਇਦਾ ਜਿਹੜਾ ਕਾਂਗਰਸ ਨੂੰ ਹੋਣਾ। ਤੇ ਉੱਥੋਂ ਜਿਹੜੀ ਇਹ ਕਾਂਗਰਸ ਪਾਰਟੀ ਆ ਉਹ ਜਿਹੜੀ ਸੀਟ ਜਿੱਤ ਕੇ ਉਹ ਆਪਣਾ ਇੰਡੀਆ ਜਿਹੜਾ ਗਠਬੰਧਨ ਆ ਉਹਦੀ ਝੋਲੀ 'ਚ ਪਾਊਗੀ।
ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਸਾਡੀ ਵੇਵ ਅੱਪ ਹੋ ਰਹੀ ਆ, ਸਾਡੀ ਪਰਸੈਂਟੇਜ ਵੀ ਬਹੁਤ ਬਣ ਜਾਣੀ ਆ ਤੇ ਅਸੀਂ ਸੀਟਾਂ ਵੀ ਕਈ ਲੈ ਕੇ ਜਾਣੀਆਂ ਨੇ ਪੰਜਾਬ ਦੇ ਵਿੱਚੋਂ, ਅਸੀਂ ਵੀ ਲੈ ਕੇ ਜਾਵਾਂਗੇ।
ਦੇਖੋ, ਜਿੱਥੇ ਅਨੰਦਪੁਰ ਸਾਹਿਬ ਹਲਕੇ ਦਾ ਪਹਿਲਾਂ ਉੱਥੋਂ ਚੰਦੂਮਾਜਰਾ ਜੀ ਅਕਾਲੀ ਭਾਜਪਾ ਗੱਠਜੋੜ 'ਚ ਇੱਕ ਵਾਰ ਜਿੱਤੇ ਵੀ ਆ, ਪਰ ਜਿਹੜੀ ਜ਼ਿਆਦਾਤਰ ਸੀਟ ਆ ਉਹ ਚਾਹੇ ਪਹਿਲਾਂ ਰਵਨੀਤ ਬਿੱਟੂ ਜਿੱਤੇ, ਚਾਹੇ ਮਨੀਸ਼ ਤਿਵਾੜੀ ਜਿੱਤੇ, ਪਹਿਲਾਂ ਜਦੋਂ ਰੋਪੜ ਹੁੰਦੀ ਸੀ ਉਦੋਂ ਦੂਲੋ ਸਾਹਿਬ ਵੀ ਉੱਥੋਂ ਜਿੱਤਦੇ ਰਹੇ ਆ।
ਕਾਂਗਰਸ ਦੇ ਹਿੱਸੇ ਹੀ ਉਹ ਸੀਟ ਰਹੀ ਆ ਜ਼ਿਆਦਾਤਰ। ਚੰਦੂ ਮਾਜਰਾ ਸਾਹਿਬ ਨੇ ਇਸ ਵਾਰ ਹਾਲਾਤ ਨੂੰ ਦੇਖਦਿਆਂ ਕੋਈ ਜ਼ਿਆਦਾ ਕੰਪੇਨਿੰਗ ਵੀ ਨਹੀਂ ਕੀਤੀ, ਮਿਹਨਤ ਵੀ ਨਹੀਂ ਕੀਤੀ। ਅਕਾਲੀ ਦਲ ਦੇ ਵੱਡੇ ਲੀਡਰਾਂ ਦਾ ਇੱਕ ਉੱਥੇ ਦਲਜੀਤ ਚੀਮਾ ਜੀ ਟਿਕਟ ਮੰਗਦੇ ਸੀ, ਉਹਨਾਂ ਨੂੰ ਗੁਰਦਾਸਪੁਰ ਭੇਜਤਾ, ਕਿਉਂਕਿ ਉਹ ਪਿਛਲੀ ਵਾਰ ਇੱਕ ਵਾਰ ਉਹ ਉੱਥੋਂ ਹਾਰੇ ਹੋਏ ਆ। ਉਹਨਾਂ ਦਾ ਆਪਸ ਦੇ ਵਿੱਚ ਵੀ ਇਹ ਰਿਹਾ ਕਲੇਸ਼। ਚੰਦੂ ਮਾਜਰਾ ਸਾਹਿਬ ਉਸ ਤਰੀਕੇ ਨਾਲ ਨਹੀਂ ਆਪਣੇ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਕੰਪੇਨਿੰਗ ਕੀਤੀ ਕਿ ਜਿਵੇਂ ਇੱਕ ਜੇਤੂ ਉਮੀਦਵਾਰ ਕਰਦਾ ਹੁੰਦਾ। ਬਹੁਤ ਮੱਠੀ ਰਫ਼ਤਾਰ ਨਾਲ ਉਹਨਾਂ ਨੇ ਬਸ ਵੀ ਜਿੱਥੇ ਚਲੇ ਗਏ ਚਲੇ ਗਏ।
ਠੀਕ ਹੈ।
ਉਹ ਜਾਣੀ ਮੈਂ ਸਮਝਦਾ ਉਹ ਪਹਿਲਾਂ ਹੀ ਆਪਣੀ ਹਾਰ ਆ ਜਿਹੜੀ ਉਹ ਮੰਨ ਚੁੱਕੇ ਨੇ। ਉਹਨਾਂ ਨੇ ਇੱਕ ਜੇਤੂ ਕੈਂਡੀਡੇਟ ਦੇ ਤੌਰ ਤੇ ਅਨੰਦਪੁਰ ਸਾਹਿਬ ਹਲਕੇ 'ਚ ਕੰਪੇਨਿੰਗ ਨਹੀਂ ਕੀਤੀ।
ਬਿਲਕੁਲ, ਤੁਸੀਂ ਰਿਜ਼ਲਟ ਤਾਂ ਫਿਰ ਕੱਢ ਦਿੱਤਾ ਕਿ ਸਾਡੀ ਆਮ ਆਦਮੀ ਪਾਰਟੀ ਨਾਲ ਟੱਕਰ ਆ, ਆਮ ਆਦਮੀ ਪਾਰਟੀ ਨਾਲ ਮੁਕਾਬਲਾ।
ਬਿਲਕੁਲ ਜੀ, ਉੱਥੇ ਜਿਹੜੀ ਟੱਕਰ ਆ ਅਨੰਦਪੁਰ ਸਾਹਿਬ ਹਲਕੇ 'ਚ ਉਹ ਕੰਗ ਸਾਹਿਬ ਤੇ ਸਿੰਗਲਾ ਸਾਹਿਬ ਦੀ, ਮੇਨ ਜਿਹੜੇ ਦੋ ਲੀਡਰ ਆ, ਇਹਨਾਂ ਦੀ ਟੱਕਰ ਆ।
ਠੀਕ ਹੈ।
ਬਾਕੀ ਜਿਹੜੇ ਭਾਜਪਾ ਤੇ ਅਕਾਲੀ ਦਲ ਆ, ਇਹ ਤੀਜੇ ਨੰਬਰ ਦੀ ਲੜਾਈ ਲੜ ਰਹੇ ਆ।
ਠੀਕ ਹੈ।
ਪਰ ਉਹਦੇ 'ਚ ਮੈਂ ਜਿਹੜਾ ਰਿਜ਼ਲਟ ਤੁਹਾਨੂੰ ਕੱਢਿਆ ਵੀ ਇਹ ਜਿਹੜੀ ਸਰਕਾਰ ਹੁੰਦੀ ਆ, ਸੱਤਾ ਧਿਰ ਹੁੰਦੀ ਆ, ਇਹਦਾ ਆਮ ਤੌਰ ਤੇ ਲੋਕਾਂ 'ਚ ਵਿਰੋਧ ਆ। ਇਹ ਇਕੱਲੇ ਅਨੰਦਪੁਰ ਸਾਹਿਬ ਹਲਕੇ 'ਚ ਨਹੀਂ, ਸਾਰੇ ਪੰਜਾਬ 'ਚ ਹੀ ਵਿਰੋਧ ਆ, ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਆ ਉਹਨਾਂ ਦੇ ਕਹੇ ਤੋਂ ਕੋਈ ਕੰਮਕਾਰ ਨਹੀਂ ਹੁੰਦੇ। ਉਹ ਕੋਈ ਵੱਡੇ ਪ੍ਰੋਜੈਕਟ ਨਹੀਂ ਲਿਆ ਸਕੇ, ਉਹ ਮਾਈਨਿੰਗ ਨਹੀਂ ਬੰਦ ਕਰਾ ਸਕੇ, ਉਹ ਨਸ਼ੇ ਨਹੀਂ ਬੰਦ ਕਰਾ ਸਕੇ, ਉਹ ਖੁੱਲ੍ਹ ਕੇ ਲੋਕਾਂ 'ਚ ਵਿਚਰੇ ਨਹੀਂ, ਜਿਸ ਕਰਕੇ ਉਹਨਾਂ ਦੇ ਵਾਰ-ਵਾਰ ਅਹੁਦੇ ਵੀ ਬਦਲੇ ਗਏ, ਮੰਤਰੀ ਇਹ ਬਣਾ ਤੇ ਫਿਰ ਹਟਾ ਤੇ ਫਿਰ ਦੂਜਾ ਅਹੁਦਾ ਦੇਤਾ, ਜਿਹੜੇ ਮਹਿਕਮੇ ਬਦਲੇ ਗਏ, ਉਹਦੇ ਕਰਕੇ ਵੀ ਲੋਕਾਂ 'ਚ ਇਹ ਨਿਰਾਸ਼ਾ ਵੀ ਯਾਰ ਇਹ ਆਪਾਂ ਬਣਾ ਤਾਂ ਦਿੱਤੇ ਪਰ ਇਹਨਾਂ ਦੇ ਪੱਲੇ ਕੁਛ ਨਹੀਂ। ਉਸ ਕਰਕੇ ਇਹ ਆ ਵੀ ਜਿਹੜੇ ਉਹ ਲੋਕਾਂ ਦਾ ਫਤਵਾ ਉਹ ਸਾਡੇ ਕਾਂਗਰਸ ਪਾਰਟੀ ਦੇ ਹੱਕ 'ਚ ਜਾਊਗਾ, ਇਹ ਸਾਨੂੰ ਪੂਰਨ ਆਸ ਆ। ਪਰਮਾਤਮਾ ਸੁੱਖ ਰੱਖੂਗਾ, ਵਿਜੇਂਦਰ ਸਿੰਗਲਾ ਜੀ ਬਹੁਤ ਵਧੀਆ ਲੀਡ ਨਾਲ ਹੈ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਜਿੱਤਣਗੇ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਫਰਕ ਨਾਲ ਜਿੱਤ ਹਾਰ ਹੋਣੀ ਹੈ? ਜਿਵੇਂ ਜੱਜਮੈਂਟ ਹੁੰਦੀ ਆ ਵੀ 50,000 ਨਾਲ ਹੋ ਜੂ ਜਾਂ 10-20 ਹਜ਼ਾਰ ਦੀ ਪੇ ਚੜੂਗਾ, ਕੀ ਲੱਗਦਾ ਤੁਹਾਨੂੰ?
ਮੈਂ ਦੇਖੋ ਜੀ, ਵੱਡੇ ਲੀਡਰਾਂ ਵਾਂਗੂ ਅਸੀਂ ਇਹ ਆਮ ਆਦਮੀ ਵਾਲਿਆਂ ਵਾਂਗੂ 13-0 ਜਾਂ ਵੱਡੀਆਂ ਗੱਲਾਂ ਤਾਂ ਕਰਦੇ ਨਹੀਂ। ਫਾਈਟਿੰਗ ਮੁਕਾਬਲੇ 'ਚ ਮੈਂ ਸਮਝਦਾ ਕਿ ਉੱਥੋਂ ਵਿਜੇਂਦਰ ਸਿੰਗਲਾ ਜੀ 50,000 ਦੀ ਲੀਡ ਨਾਲ ਆ ਜਿਹੜੀ ਉਹ ਸੀਟ ਆ ਉਹ ਜਿੱਤਣਗੇ।
ਠੀਕ ਹੈ। ਐਗਜ਼ਿਟ ਪੋਲ ਜਿਹੜੇ ਆ ਰਹੇ ਨੇ ਉਹ ਕਾਂਗਰਸ ਦੇ ਹੱਕ 'ਚ ਆ ਰਹੇ ਨੇ ਜ਼ਿਆਦਾਤਰ, ਕਿ ਪੰਜਾਬ ਦੇ ਵਿੱਚੋਂ ਜ਼ਿਆਦਾ ਸੀਟਾਂ ਕਾਂਗਰਸ ਪਾਰਟੀ ਨੂੰ ਮਿਲਣੀਆਂ ਨੇ, ਆਮ ਆਦਮੀ ਪਾਰਟੀ ਨੂੰ ਬਹੁਤ ਘੱਟ ਦਿਖਾਈ ਦੇ ਰਹੀਆਂ ਨੇ ਤੇ ਦੂਜੀਆਂ ਪਾਰਟੀਆਂ ਨੂੰ ਵੀ ਬਰਾਬਰ, ਬੀਜੇਪੀ ਨੂੰ ਦੋ ਤਿੰਨ। ਤੁਸੀਂ ਐਗਜ਼ਿਟ ਪੋਲ ਨੂੰ ਕਿਵੇਂ ਦੇਖਦੇ ਹੋ? ਸੱਚਾਈ ਹੈ ਐਗਜ਼ਿਟ ਪੋਲ 'ਚ ਜਾਂ ਊਈਂ ਹਵਾ 'ਚ ਗੱਲਾਂ ਨੇ?
ਦੇਖੋ, ਮੈਂ ਇਹਨਾਂ ਦੇ ਜਿਹੜੇ ਐਗਜ਼ਿਟ ਪੋਲ ਕਰਨ ਦੇ ਤਰੀਕੇ ਆ ਉਹਨਾਂ ਨਾਲ ਕੋਈ ਬਹੁਤਾ ਸਹਿਮਤ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਜਿਹੜਾ ਤਰੀਕਾ ਉਹ ਬੈਠੇ ਇੱਕ ਕਾਲਿੰਗ ਕਰਨ ਦਾ, ਉਹਦੇ ਚੋਂ ਹੁਣ ਕਿਸ ਹਲਕੇ 'ਚ ਕਿਹੋ ਜਿਹੇ ਬੰਦਿਆਂ ਨੂੰ ਵੱਧ ਕਾਲਿੰਗ ਹੋ ਗਈ ਉਹਦਾ ਕੋਈ ਆਈਡੀਆ ਨਹੀਂ ਲੱਗਦਾ। ਇਹਨਾਂ ਨੇ ਆਪਣੇ ਲੈਵਲ ਤੇ ਦਿੱਤਾ, ਪਰ ਮੈਂ ਸਮਝਦਾ ਕਿ ਚਲੋ ਥੋੜ੍ਹਾ ਬਹੁਤਾ ਉਹਦੇ ਨੇੜੇ ਸੋਚਦੇ ਹੁੰਦੇ ਆ ਵੀ ਲਾਈਏ। ਹਾਲਾਂਕਿ ਮੈਂ ਇਹਨਾਂ ਨਾਲ ਸਹਿਮਤ ਨਹੀਂ, ਪਰ ਮੈਨੂੰ ਲੱਗਦਾ ਜਿਹੋ ਜਿਹੀ ਪੰਜਾਬ 'ਚ ਵੇਵ ਆ ਕਿ ਕਾਂਗਰਸ ਪਾਰਟੀ ਬਹੁਤ ਵਧੀਆ ਕਰੂਗੀ। 8 ਤੋਂ 9 ਸੀਟਾਂ ਕਾਂਗਰਸ ਪਾਰਟੀ ਦੇ ਹਿੱਸੇ ਹੋਣਗੀਆਂ ਪੰਜਾਬ 'ਚੋਂ।
ਠੀਕ ਹੈ।
ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਉਹ ਤੁਸੀਂ ਦੇਖ ਲਓ ਪਿੱਛੇ ਕੀ ਰਹਿ ਗਿਆ।
ਜਿਹੜੀ ਆ ਮੌਜੂਦਾ ਸਰਕਾਰ ਵਾਲੀ ਆ, ਮੈਨੂੰ ਲੱਗਦਾ ਇਹ ਇੱਕ ਜਾਂ ਦੋ ਸੀਟਾਂ ਤੇ ਇਹ ਸਿਮਟ ਜਾਣੀਆਂ।
ਬਿਲਕੁਲ, 13-0 ਕਿੱਧਰ ਗਿਆ ਫਿਰ? ਤੁਸੀਂ ਤਾਂ 9 ਉੱਧਰ ਗਏ ਤਾਂ ਸੀਟਾਂ ਤਾਂ 4 ਰਹਿ ਗਈਆਂ, ਉਹਦੇ ਵਿੱਚ 13 ਤੇ 0 ਵਾਲਾ ਤਾਂ ਕੁਝ ਆਈ ਨਹੀਂ।
ਇਹ ਤਾਂ ਚੰਗੇ ਰਹਿਣਗੇ ਜੇ ਇਹਨਾਂ ਨੂੰ ਇੱਕ ਦੋ ਵੀ ਆ ਗਈਆਂ। ਗੱਲਾਂ ਦੇ ਮਾਹਰ ਨੇ ਭਗਵੰਤ ਮਾਨ ਸਾਹਿਬ, ਜੇ ਉਹਨਾਂ ਨੂੰ ਤਿੰਨ ਵੀ ਆ ਗਈਆਂ, ਉਹ ਕਹਿਣਗੇ ਇੱਕ ਅਗਲੀ ਵਾਰ ਲਾ ਦੇਣਗੇ ਪੰਜਾਬ ਦੇ ਲੋਕ। ਉਹਨਾਂ ਲਵੇ ਚੁਟਕਲੇ ਹੈਗੇ ਆ, ਪਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਬਹੁਤ ਸਿਆਣੇ ਆ, ਉਹ ਬਹੁਤ ਸੋਚ ਸਮਝ ਕੇ ਵੋਟ ਕਰਦੇ ਆ। 2 ਸਾਲ ਦੀ ਕਾਰਗੁਜ਼ਾਰੀ ਜ਼ੀਰੋ ਰਹੀ ਆ, ਇੱਕ ਤੋਂ ਦੋ ਸੀਟਾਂ ਹੋ ਸਕਦਾ ਆਮ ਆਦਮੀ ਪਾਰਟੀ ਲੈ ਜੇ, ਉਹ ਵੀ ਸ਼ੋਰ ਨਹੀਂ ਹੈਗਾ। ਤੇ ਇਹ ਇਹਨਾਂ ਦਾ 13-0 ਆ, ਇਹ ਤਾਂ ਜਿਹੜਾ ਉਹ 0-13 ਹੋਣ ਤੋਂ ਨਾ ਕਿਤੇ ਮੈਨੂੰ ਲੱਗਦਾ ਉਹ ਨਾ ਹੋ ਜੇ, ਬਚ ਜੇ ਚਲੋ ਚੰਗਾ, ਇੱਕ ਦੋ ਸੀਟਾਂ ਇਹਨਾਂ ਨੂੰ ਕਿਤੋਂ ਕੋਈ ਚੰਗੇ ਉਮੀਦਵਾਰ ਹੋਏ ਜਿੱਤ ਸਕਦੇ ਆ।
ਬਿਲਕੁਲ, 15 ਘੰਟੇ ਰਹਿ ਗਏ, ਦਿਲ ਦੀ ਧੜਕਣ ਤੇਜ਼ ਹੋਈ ਆ ਫਿਰ, ਹੁਣ ਤੇਜ਼ ਚੱਲ ਰਹੀ ਹੋਣੀ ਥੋੜੀ ਬਹੁਤੀ?
ਨਹੀਂ, ਅਸੀਂ ਆ ਕੌਨਫੀਡੈਂਸ ਆ ਸਾਨੂੰ। ਵੈਸੇ ਚਲੋ ਨਰਵਸਨੈਸ ਐਵੇਂ ਆ, ਜਦੋਂ ਤੁਸੀਂ ਨਾ ਮਿਹਨਤ ਕੀਤੀ ਹੁੰਦੀ ਆ, ਪੂਰੇ 25 ਦਿਨ ਗੱਡ ਕੇ ਲਾਏ ਹੁੰਦੇ ਆ ਤੇ ਲੋਕਾਂ ਦਾ ਚੰਗਾ ਹੰਗਾਰਾ ਮਿਲਿਆ ਹੁੰਦਾ, ਤਾਂ ਬੰਦਾ ਇਸ ਕਰਕੇ ਅਸੀਂ ਕਹੂੰਗਾ ਚੰਗੇ ਨਤੀਜੇ ਆਉਣਗੇ। ਬਾਕੀ ਚਲੋ ਥੋੜਾ ਬਹੁਤਾ ਤੁਹਾਨੂੰ ਪਤਾ ਕਿ ਇਹ ਵੱਡੀ ਚੋਣ ਹੁੰਦੀ ਆ, ਬਹੁਤ ਜ਼ੋਰ ਲੱਗਿਆ ਹੁੰਦਾ, ਤੇ ਇੰਨੀ ਕੁ ਤਾਂ ਦਿਲ ਦੀ ਧੜਕਣ ਆ ਜਿਹੜੀ ਧੜਕਦੀ ਰਹਿੰਦੀ ਹੁੰਦੀ ਹੈ ਜੀ।
ਬਿਲਕੁਲ, ਜੋੜ ਤੋੜ ਵੀ ਚੱਲਦੇ ਹੋਣਗੇ ਕਿ ਬੰਗਾ 'ਚ ਐ ਹੋ ਜੂ ਜੀ, ਬੰਗਾ 'ਚ ਆਪਣਾ ਕੈਂਡੀਡੇਟ ਵੱਧ ਹੋਊਗਾ, ਗੜਸ਼ੰਕਰ 'ਚ ਉਧਰੋਂ ਦੂਜਾ ਕੈਂਡੀਡੇਟ ਹੋ ਸਕਦਾ, ਇੱਥੇ ਮੁਕਾਬਲਾ ਬਰਾਬਰ ਹੋ ਜਾਊਗਾ, ਉਹ ਜੋੜ ਤੋੜ ਚੱਲ ਰਹੇ ਨੇ ਪੂਰੇ?
ਬਿਲਕੁਲ ਜੀ, ਬਿਲਕੁਲ ਚੱਲਦੇ ਆ। ਉੱਥੇ ਹਲਕਾ ਵਾਈਜ਼ ਆ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਆ, ਉੱਥੇ ਹਲਕਾ ਵਾਈਜ਼ ਵੀ ਟੱਕਰਾਂ ਹੈਗੀਆਂ ਨੇ। ਜਿਵੇਂ ਤੁਸੀਂ ਅਲੱਗ-ਅਲੱਗ ਕੈਂਡੀਡੇਟਾਂ ਦਾ ਨਾਂ ਲਿਆ ਨਾ, ਜਿਵੇਂ ਉਹ ਨਵਾਂ ਸ਼ਹਿਰ ਬੰਗਾ ਬਲਾਚੌਰ ਆ, ਉੱਥੇ ਗੜੀ ਸਾਹਿਬ ਦਾ ਆਪਣਾ ਹਲਕਾ, ਉੱਥੋਂ ਨਛੱਤਰਪਾਲ ਜੀ ਉਹਨਾਂ ਦੇ MLA ਵੀ ਆ। ਤੇ ਉੱਥੇ ਅਸੀਂ ਸਮਝਦੇ ਹਾਂ ਵੀ ਚਲੋ ਕਿਸੇ ਜਗ੍ਹਾ ਤੇ ਸਾਡਾ ਬਸਪਾ ਨਾਲ ਹੋਣਾ ਹੈ, ਕਿਸੇ ਜਗ੍ਹਾ ਤੇ ਜ਼ਿਆਦਾਤਰ ਜਗ੍ਹਾ ਤੇ ਸਾਡਾ ਝਾੜੂ ਨਾਲ ਹੋਣਾ, ਤੇ ਕਿਸੇ ਸ਼ਹਿਰ 'ਚ ਆ ਕੇ ਕਿਸੇ ਜਗ੍ਹਾ ਤੇ ਤਕੋਨੀ ਫਾਈਟ ਵੀ ਹੋਣੀ ਆ। ਉੱਥੇ ਹਲਕਾ ਵਾਈਜ਼ ਆ ਇਹ ਜਣੀ ਜ਼ਰੂਰ ਫਰਕ ਆ ਵੀ ਜਿਵੇਂ ਇੱਥੇ ਆਪਣਾ ਸੰਗਰੂਰ ਦਾ ਵੋਟਰ ਆ ਜਿਹੜਾ ਇਹ ਇੱਕ ਪਾਸੇ ਇੱਕ ਪਾਸੜ ਫੈਸਲੇ ਕਰਦੇ ਆ, ਉਧਰ ਇਸ ਤਰ੍ਹਾਂ ਨਹੀਂ ਆ। ਉਹ ਜਣੀ ਬਹੁਤ ਸੋਚ ਸਮਝ ਕੇ ਵੀ ਇਹ ਪੁਰਾਣੀ ਪਾਰਟੀ ਆ, ਇਹਨੇ ਆਹ ਦਿੱਤਾ, ਆਹ ਦਿੱਤਾ, ਆਹ ਦਿੱਤਾ, ਉਹ ਧਿਆਨ 'ਚ ਰੱਖ ਕੇ ਜਿਹੜਾ ਵੋਟਰ ਆ, ਜਿਹੜਾ ਗਰਾਊਂਡ ਲੈਵਲ ਦਾ ਵੋਟਰ ਆ, ਪਿੰਡਾਂ 'ਚ ਗਿਆ, ਘਰਾਂ ਦੇ ਵਿੱਚ ਜਿਹੜਾ ਬਾਹਰ ਬੈਠਾ ਘਰਾਂ ਦੇ ਜਾਂ ਜਿਹੜਾ ਘਰਾਂ ਦੇ ਅੰਦਰ ਜਿਹੜਾ ਸੱਥਾਂ 'ਚ ਬੈਠਾ, ਉਹ ਦੱਸਦਾ ਕਿ ਅਸੀਂ ਅਹਿਸਾਨਮੰਦ ਲੋਕ ਆ, ਜਿਹਨੇ ਸਾਡੇ ਲਈ ਕੁਝ ਕੀਤਾ, ਚਾਹੇ ਉਹਨੇ 20 ਸਾਲ ਪਹਿਲਾਂ ਕੀਤਾ, ਉਹ ਭੁੱਲਦੇ ਨਹੀਂ ਉਹ ਗੁਣ ਨੂੰ। ਉਹਨੂੰ ਸਮਝ ਕੇ ਉਹ ਸਮਝਦੇ ਆ ਕਿ ਕਾਂਗਰਸ ਨੇ ਇਸ ਹਲਕੇ ਲਈ ਬਹੁਤ ਕੁਝ ਕੀਤਾ ਤੇ ਉਹਨਾਂ ਨੇ ਬਹੁਤ ਚੰਗਾ ਹੁੰਗਾਰਾ ਜਿਹੜਾ ਸਾਨੂੰ ਦਿੱਤਾ। ਬਾਕੀ ਬਾਬਾ ਸੁੱਖ ਰੱਖੇ, ਬਹੁਤ ਜਲਦੀ ਇਹ ਵਿਜੇਂਦਰ ਸਿੰਗਲਾ ਜੀ ਦੀ ਜਿਹੜੀ ਜਿੱਤ ਆ ਉੱਥੋਂ ਕਲੀਅਰ ਹੋ ਜਾਣੀ ਆ।
ਠੀਕ ਹੈ, ਬਿਲਕੁਲ ਜੀ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਗੁਰਪ੍ਰੀਤ ਸਿੰਘ ਕੰਦੋਲਾ, ਸ਼੍ਰੀ ਵਿਜੇਂਦਰ ਸਿੰਗਲਾ ਦੀ ਜਿੱਤ ਪੱਕੀ ਆ, ਇਹ ਦਾਅਵਾ ਕਰ ਰਹੇ ਨੇ ਕਿ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਆ, ਉਥੋਂ ਵਿਜੇਂਦਰ ਸਿੰਗਲਾ ਜਿੱਤਣਗੇ। ਮੁਕਾਬਲਾ ਆਮ ਆਦਮੀ ਪਾਰਟੀ ਨਾਲ ਦੱਸ ਰਹੇ ਨੇ ਕਿ ਮੁਕਾਬਲਾ ਜਿਹੜਾ ਬਹੁਤ ਜ਼ਬਰਦਸਤ ਹੋਣ ਵਾਲਾ, ਪਰ ਸੀਟ ਜਿੱਤੇਗੀ ਕਾਂਗਰਸ ਪਾਰਟੀ। ਪੰਜਾਬ ਦੇ ਸਾਬਕਾ ਕੈਬਨਿਟ ਮਿਨਿਸਟਰ ਸ੍ਰੀ ਵਿਜੇਂਦਰ ਸਿੰਗਲਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਰਹੇ ਨੇ, ਇਹ ਦਾਅਵਾ ਕਰ ਰਹੇ ਨੇ ਕਾਂਗਰਸ ਪਾਰਟੀ ਦੇ ਆਗੂ। ਅਤੇ ਲਗਾਤਾਰ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ 15 ਘੰਟੇ ਦਾ ਸਮਾਂ ਰਹਿ ਚੁੱਕਿਆ, 15 ਘੰਟੇ ਬਾਅਦ ਚੋਣਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਗਿਣਤੀ ਤੋਂ ਬਾਅਦ ਤੁਹਾਨੂੰ ਘੰਟੇ ਡੇਢ ਘੰਟੇ ਬਾਅਦ ਪਤਾ ਲੱਗਣ ਲੱਗ ਜਾਵੇਗਾ ਕਿ ਕਿਹੜਾ ਉਮੀਦਵਾਰ ਅੱਗੇ ਚੱਲ ਰਿਹਾ, ਕਿਹੜੀ ਪਾਰਟੀ ਕਿੱਥੋਂ ਵੱਧ ਚੱਲ ਰਹੀ ਆ, 13 ਸੀਟਾਂ ਚੋਂ ਕਿੰਨੀਆਂ ਸੀਟਾਂ ਤੇ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਆ। ਪਰ ਜਿਹੜਾ ਐਗਜ਼ਿਟ ਪੋਲ ਆ, ਉਹ ਸਭ ਤੋਂ ਵੱਧ ਕਾਂਗਰਸ ਪਾਰਟੀ ਨੂੰ ਸੀਟਾਂ ਦੇ ਰਿਹਾ ਅਤੇ ਬਾਕੀ 2 ਨੰਬਰ ਤੇ ਕਈ ਪਾਰਟੀਆਂ ਨੂੰ ਸੀਟਾਂ ਦੇ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ 4 ਜੂਨ ਦੇ ਨਤੀਜੇ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ, ਕਿਹੜੀ ਪਾਰਟੀ ਅੱਗੇ ਜਾਂਦੀ ਆ, ਐਗਜ਼ਿਟ ਪੋਲ ਸਹੀ ਨੇ ਜਾਂ ਗਲਤ ਨੇ। ਸਾਰੀ ਤਸਵੀਰ 4 ਜੂਨ ਨੂੰ ਸਾਹਮਣੇ ਆ ਜਾਵੇਗੀ ਅਤੇ ਸਾਫ਼ ਹੋ ਜਾਵੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.